ਹੋ ਗਏ 3 ਦਿਨ ਹੋ ਗਏ, ਉਧਰ ਮੇਰਾ ਜੇਠ ਪੂਰਾ ਆਇਆ ਸੀ, ਮੈਂ ਫੋਨ ਕਰਦੀ ਰਹੀ ਤੇ ਮੈਂ ਕਿਹਾ ਜੋਤੀ ਦਾ ਫੋਨ ਨਹੀਂ ਆਉਂਦਾ। ਤੇ ਹਾਰ ਕੇ ਮੈਂ ਅਰਜਨ ਨੂੰ ਫੋਨ ਕੀਤਾ, ਕਹਿੰਦਾ ਮੰਮਾ ਤੂੰ ਕਿੱਦਾਂ ਮੈਨੂੰ ਫੋਨ ਕੀਤਾ? ਮੈਂ ਜੋ ਅਰਜਨ, ਜੋਤੀ ਦਾ ਫੋਨ ਨਹੀਂ ਪੁੱਤ ਆਉਣ ਡਿਆ। ਕਹਿੰਦਾ ਮੰਮਾ ਉਹਦਾ ਫੋਨ ਖਰਾਬ ਹੋਇਆ ਨਾ, ਕੋਈ ਨਹੀਂ ਤੂੰ ਟੈਨਸ਼ਨ ਨਾ ਲੈ, ਜੇ ਉਹਦਾ ਫੋਨ ਠੀਕ ਹੋ ਗਿਆ ਨਾ ਉਹਨੇ ਆਪੇ ਫੋਨ ਕਰ ਦੇਣਾ ਤੈਨੂੰ। ਤੇ ਹਾਰ ਕੇ ਵਿਚਾਰੇ ਉਹਨੇ ਪੁੱਤ ਨੇ ਮੇਰੇ ਰੋਂਦੇ ਰੋਂਦੇ ਫੋਨ ਕੀਤਾ, ਮੇਰੇ ਪੁੱਤ ਨੂੰ ਗੱਲ ਨਾ ਕੋਈ ਆਵੇ। ਕਹਿੰਦਾ ਮੰਮੀ ਜਾ ਕੇ ਪਤਾ ਤੇ ਕਰ ਆਪਣੀ ਨੂੰਹ ਦਾ। ਨੀ ਮੇਰੀ ਜੋਤੀਏ, ਨੀ ਤੈਨੂੰ ਕਿੱਦਾਂ ਲਿਆਵਾਂ ਲੱਭ ਕੇ, ਨੀ ਮੇਰੀ ਜੋਤੀਏ, ਮੇਰੀ ਸ਼ੇਰਨੀਏ।
ਕੀ ਲੱਗਦਾ, ਕੀ ਕਾਰਨ ਹੋ ਸਕਦਾ?
ਨੀ ਮੇਰੀ ਸ਼ੇਰਨੀਏ।
ਕੀ ਲੱਗਦਾ ਤੁਹਾਨੂੰ, ਕੀ ਕਾਰਨ ਹੋ ਸਕਦਾ ਹੈ?
ਨੀ ਮੈਂ ਕੀ ਕਰਾਂ, ਮੇਰੀ ਨੂੰਹ ਲਿਆ ਦੋ ਵਾਪਸ। ਮੈਂ ਕੀ ਕਰਾਂ ਭਾਜੀ, ਮੇਰੇ ਕੋਲ ਨਹੀਂ ਰਿਹਾ ਜਾਂਦਾ। ਨੀ ਮੇਰੀ ਇਹ ਜੋਤੀਏ।
ਕੀ ਕਾਰਨ ਹੋ ਸਕਦਾ? ਕੋਈ ਕਿਸੇ ਤੇ ਤੁਹਾਨੂੰ ਕੋਈ ਸ਼ੱਕ ਹੋਵੇ, ਕੋਈ ਦੁਸ਼ਮਣੀ ਜਾਂ ਕੋਈ?
ਹਾਏ, ਸ਼ੱਕ ਨਹੀਂ ਹੈਗਾ, ਕੋਈ ਨਹੀਂ ਸ਼ੱਕ। ਬੜੀ ਸੋਹਣੀ 8 ਸਾਲ ਰਹੀ ਆ ਇੱਥੇ, ਕੁਛ ਨਹੀਂ, ਖੁਸ਼ੀ ਖੁਸ਼ੀ ਰਹਿੰਦੇ ਰਹੇ, ਕੋਈ ਨਹੀਂ, ਕੁਛ ਨਹੀਂ ਸ਼ੱਕ।
ਬੇਟਾ ਤੁਹਾਡਾ ਬਾਹਰ ਕਦੋਂ ਗਿਆ?
ਹਜੇ ਮਹੀਨਾ ਕੁ ਹੋਇਆ ਵਿਚਾਰੀ ਨੂੰ, ਹਜੇ ਵਿਚਾਰੀ ਮਹੀਨਾ ਕੁ ਹੋਇਆ ਘਲਾਏ ਨੂੰ। ਵੇ ਮੇਰੇ ਪੁੱਤ, ਕਿੱਦਾਂ ਰਹੇਗਾ ਤੂੰ ਆਪਣੀ ਘਰ ਦੇ ਬਗੈਰ? ਆਇਆ ਤੁਸੀਂ ਕਿਹਾ ਨਹੀਂ ਸੀ ਉਸੇ ਵੇਲੇ ਆ ਜਾਣਾ।
ਹਾਂਜੀ ਅੰਕਲ ਜੀ, ਜਿਨ੍ਹਾਂ ਦੀ ਡੈਥ ਹੋਈ ਆ, ਕੀ ਲੱਗਦੇ ਸੀ ਤੁਹਾਨੂੰ? ਕਿੱਦਾਂ ਪਤਾ ਲੱਗਾ ਤੁਹਾਨੂੰ?
ਤੁਸੀਂ ਆ ਹੀ ਜਾਂਦੇ।
ਹਾਂਜੀ,
ਨਾ, ਜਿਨ੍ਹਾਂ ਦੀ ਡੈਥ ਹੋਈ ਆ, ਕੌਣ ਸੀ, ਕੀ ਲੱਗਦੇ ਤੁਸੀਂ ਉਹਨਾਂ ਦੇ?
ਆਏ ਨੀ ਮੇਰੀ ਨੂੰਹੇ,
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ?
ਮੇਰੇ ਭਰਾ ਦੀ ਨੂੰਹ ਮੇਰੀ ਨੂੰਹ ਹੀ ਲੱਗੀ।
ਨੀ ਮੇਰੀ
ਅੱਛਾ।
ਕਿੱਦਾਂ ਪਤਾ ਲੱਗਾ ਤੁਹਾਨੂੰ?
ਨੂੰਹੇ, ਨੀ ਮੁੰਡੇ ਨੇ ਬਾਹਰੋਂ ਫੋਨ ਕੀਤਾ ਬੱਚੇ।
ਮੈਨੂੰ ਤੇ ਆ ਮੁੰਡੇ ਨੇ ਦੱਸਿਆ, ਕਹਿੰਦੇ ਵੀ ਫੋਨ ਆਇਆ ਬਾਹਰੋਂ ਵੀ ਵੇਖੋ ਵੀ ਫੋਨ ਨਹੀਂ ਚੁੱਕਣ ਡਈ।
ਨੀ ਮੰਮੀ ਤੂੰ ਜਾ ਤੇ ਸਹੀ ਆਪਣੀ ਨੂੰਹ ਨੂੰ ਵੇਖ।
ਤੇ ਇੰਨੇ ਚਿਰ ਦੋ ਤਿੰਨ ਦਿਨ ਫੋਨ ਕਿਉਂ ਨਹੀਂ ਚੁੱਕਣੀ, ਮੇਰਾ ਫੋਨ ਤੇ ਉਸ ਵੇਲੇ ਉਠਾਉਂਦੀ ਸੀ।
ਮੰਮਾ ਫੋਨ ਨਹੀਂ ਆਉਣ ਡਿਆ ਜੋਤੀ ਦਾ।
ਤੇ ਫੋਨ ਨਹੀਂ ਚੁੱਕਿਆ ਤੇ ਮੁੜ ਕੇ ਫਿਰ ਪ੍ਰਾਹੁਣਾ ਸੀ, ਉਹਨੂੰ ਦੱਸਿਆ ਵੀ ਕਹਿੰਦਾ ਜਾ ਕੇ ਪਤਾ ਤਾਂ ਕਰੋ ਵੀ ਫੋਨ ਕਿਉਂ ਨਹੀਂ ਚੁੱਕਣ ਡਈ, ਮੇਰਾ ਵੀ ਨਹੀਂ ਚੁੱਕਣ ਡਈ ਨਾ ਤੁਹਾਡਾ ਚੁੱਕਣ ਡਈ।
ਹਾਏ ਹਾਏ ਹਾਏ, ਨਹੀਂ ਤੇ ਮੈਂ ਕੱਲ ਨੂੰ ਆਉਣਾ ਸੀ ਮਿਲਣ ਇਹਨੂੰ ਮੈਂ।
ਇੱਥੇ ਆਏ ਤੇ ਬੂਹਾ ਖੁੱਲ੍ਹਾ ਸੀ ਅੱਗੇ,
ਹੂੰ।
ਨੀ ਮੈਂ ਬੱਸ ਦੀ ਟਿਕਟ ਰੱਖੀ, ਮੰਮਾ ਮੈਂ ਨਹੀਂ ਖਾਂਦੀ।
ਇਹਨਾਂ ਨੇ ਖੋਲ੍ਹਿਆ ਬੂਹਾ, ਇਹਨਾਂ ਮਾਸੀ ਇਹਨਾਂ ਦੀ।
ਅੱਛਾ।
ਮੈਂ ਸ਼ਾਮ ਨੂੰ
ਬਾਅਦ ਥੋੜ੍ਹਾ ਘੰਟਾ ਕੁ ਹੋਇਆ ਆਇਆ ਨੂੰ ਅਸੀਂ।
ਮੈਂ ਕਿਹਾ ਆਉਂਦੇ ਪਏ ਭਾਜੀ।
ਹੂੰ ਹੂੰ।
ਉਹ ਚੰਗੇ ਭਲੇ ਵਸਣ ਡੇ ਇੱਥੇ, ਕੋਈ
ਹਾਏ ਮੇਰੀ ਜੋਤੀਏ, ਤੈਨੂੰ ਕਿੱਦਾਂ
ਕੀ ਕੀ ਕਾਰਨ ਕੀ ਹੋ
ਗੱਲ ਹੀ ਨਹੀਂ।
ਮੌਤ ਆ ਗਈ ਨੀ ਮੇਰੀ ਇਹ ਜੋਤੀਏ।
ਸਕਦਾ?
ਆਹੋ, ਹੁਣ ਰੱਬ ਜਾਣੇ ਹੁਣ ਕੀ ਬਣਿਆ ਇਹਦੇ ਨਾਲ, ਮਤਲਬ ਚੁੰਨੀ ਜਿਹੀ ਐਵੇਂ ਉੱਤੇ ਟੰਗੀ ਆ ਤੇ ਫਾਹਾ ਜਿਹਾ ਲੱਗਾ ਬਸ।
ਨੀ ਮੇਰੀ ਜੋਤੀਏ।
ਠੀਕ ਹੈ।